ਤਕਰੀਬਨ ਪੰਜ ਕਰੋੜ ਦੇ ਕਰੀਬ ਤੇ ਜਿਹੜੇ ਵਿਕਾਸ ਕਾਰਜ ਨੇ, ਉਹਨਾਂ ਦਾ ਉਦਘਾਟਨ ਉਹ ਹੋਣ ਜਾ ਰਿਹਾ ਹੈ ਕੁਰਾਲੀ ਦੇ ਵਿੱਚ। ਤੇ ਖਾਸ ਕਰ ਮੇਨ ਬਾਜ਼ਾਰ ਦੀ ਅਸੀਂ ਗੱਲ ਕਰ ਲਈਏ ਕਿ ਮੇਨ ਬਾਜ਼ਾਰ ਦੀ ਅਸੀਂ ਗੱਲ ਕਰ ਲਈਏ,
ਅਸੀਂ ਗਲਤ ਅਸੀਂ ਪਿੱਛੇ ਕੰਮ ਕਰਾਉਣਾ ਹੈ। ਤੁਸੀਂ ਦੱਸੋ, ਅਸੀਂ ਇਹਨੂੰ ਕੰਮ ਕਰਾਈਏ, ਇਹਨੂੰ ਨਸ਼ਿਆਂ ਤੇ ਲਾ ਦਈਏ।
ਮੇਨ ਬਾਜ਼ਾਰ ਦੀ ਗੱਲ ਕਰ ਲਈਏ ਅਸੀਂ, ਤੇ ਕੁਝ ਪਬਲਿਕ ਦੀਆਂ ਕੁਝ ਸ਼ਿਕਾਇਤਾਂ ਵੀ ਨੇ, ਉਹ ਜਿਹੜੀਆਂ ਨੇ ਉਹ ਸੁਣੀਆਂ ਜਾ ਰਹੀਆਂ ਨੇ।
ਹੁਣ ਅਸੀਂ ਸਾਡਾ ਸ਼ੈੱਡ ਵੀ ਤੋੜਿਆ ਗਿਆ, ਬਾਕੀ ਪੂਰੀ ਮਾਰਕੀਟ ਵਿੱਚ ਸ਼ੈੱਡ ਪਏ ਹੋਏ ਆ, ਸਿਰਫ ਸਾਡਾ ਸ਼ੈੱਡ ਤੋੜਿਆ ਹੈ।
ਨਾਲ
ਇਹ ਉੱਨੀਵਾਂ ਸਾਲ ਹੈ ਮੇਰੇ ਬੇਟੇ ਨੂੰ, ਇਹ ਬਾਹਰ ਜਾਣੇ ਨੂੰ ਫਿਰਦਾ ਤਾ।
ਹੁਣ ਐਸੀ ਐਸੀ ਕਾਨੂੰਨ ਦੇ ਅਧੀਨ ਹੈ ਮੈਡਮ।
ਨਹੀਂ ਨਹੀਂ, ਇਹ ਇਹ
ਕੋਈ ਕੋਈ ਗੱਲ
ਮੇਰਾ ਘਰ ਬਰਬਾਦ ਹੋ
ਜਿਹੜੀਆਂ ਤੁਹਾਡੀਆਂ
ਹਾਂਜੀ,
ਜਾਏਗਾ, ਮੇਰਾ ਬੱਚਾ ਬਰਬਾਦ ਹੋ ਜਾਏਗਾ।
ਇਹ ਜਦੋਂ ਈਓ ਸਾਹਿਬ, ਈਓ ਸਾਹਿਬ,
ਬੈਠ ਕੇ ਗੱਲ ਕਰਦੇ। ਇਹ ਦੱਸੋ ਜੀ।
ਥੋੜੀ ਥੋੜੀ ਸਾਈਡ ਦੇ ਦੋ ਭਾਈ।
ਇਹ ਵੀ ਇਹਦੀ ਵੀ ਡਾਇਰੈਕਸ਼ਨ ਸੀ ਤੋੜਨ ਦੀ, ਇਹ ਤਾਂ ਨਹੀਂ ਆਪਾਂ ਤੋੜ ਕੇ
ਇਹ ਇਹ ਜੀ ਮੈਂ ਨਜਾਇਜ਼ ਤੌਰ ਤੇ ਪਾਇਆ ਸੀ, ਪਹਿਲਾਂ ਵੀ ਢੱਕ ਗਏ ਸੀ।
ਇਹ ਤੁਸੀਂ ਆਪਣੇ ਇਹ ਤੁਸੀਂ ਆਪਣੇ ਵੱਲੋਂ ਢਾਇਆ?
ਸ਼ੈੱਡ
ਹਾਂਜੀ, ਆਪਣੇ ਵੱਲੋਂ ਢਾਇਆ।
ਸ਼ੈੱਡ ਸੀਗਾ ਜੀ।
ਨਹੀਂ, ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਦੇ ਨਾਲ ਫਿਰ ਕਾਫੀ ਹੋਰ ਵੀ ਨੇ।
ਉਹ ਵੀ ਮੈਡਮ ਦੇਖ ਕੇ ਕਰ ਦਿੰਦੇ ਮੈਡਮ, ਕਰਵਾ
ਕਰ ਦੋ ਸਾਫ਼ ਸਾਰੇ, ਸਾਰੇ ਸਾਫ਼ ਕਰ ਦੋ ਨਾ, ਇਹਨਾਂ ਨੂੰ ਦੁੱਖ ਤਾਂ ਨਾ ਲੱਗੇ।
ਸਾਨੂੰ ਦੁੱਖ ਨਾ ਹੋਵੇ, ਸਾਰੇ ਸਾਫ਼ ਹੋਣ।
ਠੀਕ ਹੈ ਮੈਡਮ, ਸਾਰੇ ਕਰਵਾ
ਜਾਂ ਤਾਂ ਦੇਖੋ ਜੀ, ਕੱਲ ਨੂੰ ਸਾਫ਼ ਕਰੋ ਸਾਰੇ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਜਦੋਂ ਤੁਸੀਂ ਇੰਨੇ ਸ਼ੈੱਡ ਦੇਖੇ ਵੀ ਇੰਨੇ ਗੱਲ ਤੁਹਾਨੂੰ ਕੱਲਾ ਇਹ ਕਿਉਂ ਦੇਖਿਆ?
ਸੁਣੀਆਂ ਜਾ ਰਹੀਆਂ ਨੇ ਪਬਲਿਕ ਦੀਆਂ।
ਇਹਨੇ ਮੈਡਮ ਕਾਫੀ ਜ਼ਿਆਦਾ ਤੇਤੀ ਫੁੱਟ ਸੀਗਾ ਪਹਿਲਾਂ ਵੀ
ਦ- ਸਾ-
ਮੈਡਮ ਜੀ, ਆਪਣੀ
ਦੋ ਵਾਰ ਢੱਕ ਗਏ,
ਨਹੀਂ,
ਜਗ੍ਹਾ 'ਚ ਪਾਇਆ ਹੋਇਆ ਜੀ, ਜੋ
ਹੁਣ ਵੀ ਇਹਨਾਂ ਨੇ ਬਹੁਤ ਜ਼ਿਆਦਾ
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ।
ਤੇਤੀ ਛੱਡੀ ਹੋਈ ਹੈ।
ਗੈਰ ਕਾਨੂੰਨੀ ਹੈ ਈਓ ਸਾਹਿਬ, ਚਾਹੇ ਉਹ ਘੱਟ ਆ ਚਾਹੇ ਜ਼ਿਆਦਾ ਹੈ, ਆਪਾਂ ਸਾਫ਼ ਕਰ ਦੇਣਾ।
ਕਰਦੇ ਨੇ ਮੈਡਮ।
ਤੇ ਇੱਕ ਗੱਲ ਮੈਂ ਕਲੀਅਰ ਡਾਇਰੈਕਸ਼ਨ ਦਿੰਦੀ ਆ ਵੀ ਪਿਛਲੇ ਦਿਨੀ ਵੀ ਮੈਂ ਜਿਹੜੀਆਂ ਨਜਾਇਜ਼ ਉਸਾਰੀਆਂ ਸੀ ਉਹ ਢਾਈਆਂ ਸੀ।
ਉਹ ਮੈਡਮ ਅਸੀਂ ਮੰਨ ਗਏ ਤੇ ਜੀ।
ਸੁਣੋ ਤਾਂ ਲਓ, ਸੁਣੋ ਤਾਂ ਲਓ ਮੇਰੀ।
ਇੱਕ ਮਿੰਟ।
ਉਹ ਢਾਈਆਂ ਸੀ, ਇੱਥੇ ਮੀਡੀਆ ਖੜਾ। ਉਹ ਢਾਉਣ ਤੋਂ ਬਾਅਦ ਕੀ ਹੋਇਆ? ਕਈ ਦੁਬਾਰੇ ਬਣ ਗਈਆਂ।
ਹਾਂਜੀ।
ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੋਣਾ ਵੀ ਖੌਰੇ ਮੈਡਮ ਨੇ ਬੁਲਾ ਬਲੂ ਕੇ ਹੁਣ ਦੁਬਾਰੇ ਬਣਵਾਤੀਆਂ। ਕੱਲ ਮੈਂ ਫੇਰ ਸਾਰੀਆਂ ਢਾਈਆਂ ਉਹਨਾਂ ਦੀਆਂ ਜਿੰਨੀਆਂ ਬਣੀਆਂ ਹੋਈਆਂ ਸੀ। ਤੁਸੀਂ ਮੈਨੂੰ ਨਹੀਂ ਪਤਾ ਕਿਹਦੀ ਸ਼ਹਿ ਤੇ ਆ ਕੇ ਜਿਹੜੇ ਵੀ ਕੋਈ ਕੰਸਟਰਕਸ਼ਨ ਵਾਲੇ ਹੈਗੇ ਨੇ, ਕੋਈ ਸਾਡਾ ਬੰਦਾ ਕਵੇ, ਕੋਈ ਬਾਹਰੋਂ ਬੰਦਾ ਕਵੇ, ਕੋਈ ਵੀ ਬੰਦਾ ਕਵੇ ਸਾਡੇ ਨਾਂ ਉੱਤੇ ਵੀ ਨਹੀਂ ਅਸੀਂ ਸੈਟਿੰਗ ਕਰ ਲਵਾਂਗੇ, ਤੁਸੀਂ ਬਣਾ ਲਓ। ਜਿਸ ਥਾਂ ਉੱਤੇ ਵੀ ਬਲਡੋਜ਼ਰ ਅਸੀਂ ਚਲਾ ਦਿੱਤਾ ਹੈ, ਕੋਈ ਵੀ ਗੈਰ ਕਾਨੂੰਨੀ ਉਸਾਰੀ ਹੋਈ ਹੋਈ ਆ, ਉਹਨੇ ਢਹਿਣਾ ਹੈ, ਉਹ ਕਿਸੇ ਦੀ ਵੀ ਸਿਫਾਰਿਸ਼ ਉੱਤੇ ਤੁਹਾਡੀ ਦੁਬਾਰੇ ਨਹੀਂ ਬਣਨੀ। ਹੁਣ ਤੁਸੀਂ ਪਹਿਲਾਂ ਖਰਚਾ ਕੀਤਾ ਸੀ, ਤੁਸੀਂ ਸਾਰੀ ਸੜਕ ਰੋਕ ਕੇ ਗੈਰ ਕਾਨੂੰਨੀ ਉਸਾਰੀਆਂ ਕੀਤੀਆਂ, ਉਹ ਢਾਈਆਂ, ਹੁਣ ਤੁਸੀਂ ਦੁਬਾਰੇ ਬਣਾ ਲਈਆਂ। ਮੈਨੂੰ ਨਹੀਂ ਪਤਾ ਕਿਹਦੀ ਚੱਕ ਛੱਕ ਕੇ, ਪਰ ਇਹ ਕੰਮ ਨਾ ਕਰੋ। ਆਪਣਾ ਨੁਕਸਾਨ ਤੁਸੀਂ ਆਪ ਕਰਾਉਣਾ ਹੈ। ਤੁਸੀਂ ਕੋਈ ਪ੍ਰਧਾਨ ਕਵੇ ਬਣਾ ਲਓ, ਇੱਥੇ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ ਕਿ ਮੈਂ ਬੈਠਾ, ਇੱਥੇ ਕੋਈ ਨਹੀਂ ਬੈਠਾ। ਤੁਹਾਡੇ ਸਾਰਿਆਂ ਦੇ ਸਿਰ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਬੈਠੇ ਨੇ, ਉਹਨਾਂ ਦੀ ਇਹ ਸਖਤ ਜਿਹੜੀ ਹਦਾਇਤ ਹੈ, ਇੱਥੇ ਤੁਹਾਡੇ ਸਿਰ ਉੱਤੇ ਸਰਕਾਰ ਬੈਠੀ ਹੈ ਆਮ ਆਦਮੀ ਪਾਰਟੀ ਦੀ। ਖਰੜ ਦੇ ਵਿੱਚ ਨਵੀਂ ਕਮੇਟੀ ਬਣੀ ਹੈ, ਖਰੜ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਿਆ ਹੈ, ਭਾਰੀ ਪੂਰੀ ਦੀ ਪੂਰੀ ਸਰਬਸੰਮਤੀ ਦੇ ਨਾਲ। ਇੱਕ ਸਾਲ ਦੇ ਅੰਦਰ ਉਹ ਖਰੜ ਦਾ ਨਕਸ਼ਾ ਤੁਹਾਨੂੰ ਬਦਲਿਆ ਬਦਲਿਆ ਦੇਖਣਾ ਵੀ ਖਰੜ ਵਿੱਚ ਕੰਮ ਹੋ ਰਹੇ ਨੇ, ਕਿਵੇਂ ਹੋ ਰਹੇ ਨੇ ਤੇ ਖਰੜ ਦਾ ਬਣ ਕੀ ਗਿਆ। ਤੇ ਮੈਂ ਬੇਨਤੀ ਕਰਦੀ ਹਾਂ ਕੁਰਾਲੀ ਦੇ ਐਮਸੀ ਸਾਹਿਬਾਨਾਂ ਨੂੰ, ਜਿਸ ਦਿਨ ਤੁਸੀਂ ਕੁਰਾਲੀ ਦੀ ਕਮੇਟੀ ਬਣਾ ਇੱਥੋਂ ਬਦਲ ਕੇ ਆਮ ਆਦਮੀ ਪਾਰਟੀ ਦੀ ਬਣਾ ਦਿੱਤੀ, ਕੁਰਾਲੀ ਦਾ ਜਿਹੜੀਆਂ ਨਿੱਕੀਆਂ ਨਿੱਕੀਆਂ ਸੱਤਰ ਸਾਲ ਹੋ ਗਏ ਗਲੀਆਂ ਨਾਲੀਆਂ ਦਾ ਕੰਮ ਹਲੇ ਤੱਕ ਖੜਾ ਹੈ। ਮੈਂ ਤੁਹਾਡੇ ਕੋਲ ਇਹ ਤਾਂ ਹੈ ਨਹੀਂ ਵੀ ਕੁਰਾਲੀ ਵਿੱਚ ਪੈਸੇ ਹੈ ਨਹੀਂ, ਜਾਂ ਕੁਰਾਲੀ ਵਿੱਚ ਨੱਬੇ ਸਫਾਈ ਕਰਮਚਾਰੀ ਕੰਮ ਕਰਦੇ ਨੇ, ਐਮਸੀ ਸਾਹਿਬਾਨ। ਮੈਂ ਇੱਥੇ ਇੱਥੇ ਜਿਹੜੇ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ, ਉਹਨਾਂ ਨੂੰ ਕੰਮ ਤੇ ਤੋਰੋ ਸਾਰਿਆਂ ਨੂੰ, ਉਹਨਾਂ ਨੂੰ ਆਪਣੇ ਉਹਨਾਂ ਨੂੰ ਜਿਹੜੀ ਉਹਨਾਂ ਦਾ ਸਮਾਂ ਬਰਬਾਦ ਕੀਤਾ ਜਾ ਰਿਹਾ। ਲੋਕ ਇਹ ਗੱਲ ਪੁੱਛ ਰਹੇ ਨੇ ਵੀ ਸਫਾਈ ਹੁੰਦੀ ਨਹੀਂ ਤੇ ਕਿਉਂ ਨਹੀਂ ਹੁੰਦੀ, ਗਲੀਆਂ ਨਾਲੀਆਂ ਹਲੇ ਤੱਕ ਬਣੀਆਂ ਨਹੀਂ ਤੇ ਕਿਉਂ ਨਹੀਂ ਬਣੀਆਂ? ਉਹਨਾਂ ਨੂੰ ਬਣਾਓ, ਨਹੀਂ ਛੱਡੋ, ਆਮ ਆਦਮੀ ਪਾਰਟੀ ਨੂੰ ਦਈਓ, ਅਸੀਂ ਅਸੀਂ ਤੁਹਾਨੂੰ ਕੰਮ ਕਰਕੇ ਦਿਖਾਈਏ। ਤੇ ਜੇ ਇੱਕ ਤੇ ਇੱਕ ਦੇ ਉੱਤੇ ਬਲਡੋਜ਼ਰ ਚਲਾਇਆ ਨਾ, ਇੱਕ ਜਾ ਕੇ ਤੁਸੀਂ ਪੱਧਰਾ ਕੀਤਾ, ਸਾਰਿਆਂ ਦਾ ਕਰੋ, ਇੱਕ ਨੂੰ ਕਿਉਂ ਮਹਿਸੂਸ ਕਰਾਉਂਦੇ ਇਕੱਲੇ ਬੰਦੇ ਨੂੰ?
ਹਾਂਜੀ ਮੈਡਮ ਜੀ, ਅਸੀਂ ਤਾਂ ਬੇਟੇ ਵਾਸਤੇ ਕਰਿਆ। ਦੇਖੋ, ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਬੱਚਿਆਂ ਨੂੰ ਕੰਮ ਲਾਓ, ਅਸੀਂ ਇਹਨੂੰ ਬਾਹਰ ਜਾਣੇ ਤੇ ਰੋਕਿਆ, ਸਾਨੂੰ ਪਤਾ ਅਸੀਂ ਕਿਵੇਂ ਰੋਕਿਆ ਇਹਨੂੰ, ਠੀਕ ਹੈ? ਅਸੀਂ ਇਹਨੂੰ ਹੁਣ ਕੰਮ ਕਰਾ ਰਹੇ ਹਾਂ। ਹੁਣ ਕੱਲ ਨੂੰ ਇਹ ਗਲਤ ਰਾਹ ਤੇ ਤੁਰ ਗਿਆ, ਸਾਡੀ ਤਾਂ ਜ਼ਿੰਦਗੀ ਬਰਬਾਦ ਹੈ ਜੀ, ਅਸੀਂ ਕੀ ਕਰਾਂਗੇ ਜੀ?
ਇਹਦੀ ਇਹਦੀ ਇਨਕੁਆਇਰੀ ਕਰਕੇ ਦਿਓ ਸਾਡੀ ਅਸੀਂ ਅਸੀਂ ਤੁਹਾਡਾ ਚੈੱਕ ਕਰਦੇ
ਅੱਜ ਕਰਕੇ ਜਾ ਮੈਡਮ ਜੀ, ਅਸੀਂ ਆ ਜੀ ਤੁਹਾਡੇ ਨਾਲ ਆ ਜਾਓ, ਉਦਘਾਟਨ ਕਰ ਲਓ ਪਹਿਲਾਂ।
ਅਸੀਂ ਲਿਖਤੀ ਚੈੱਕ
ਇੱਥੇ ਆਓ,
ਤੁਸੀਂ ਵੇਖ ਸਕਦੇ ਹੋ ਆ ਬਾਅਦ ਵਿੱਚ ਇੱਕ ਪਾਸੇ ਹੋ ਜਾਓ, ਇੱਧਰਲੇ ਪਾਸੇ ਇੱਕ ਪਾਸੇ ਮੀਡੀਆ ਰਹਿਣ ਦਿਓ।
ਉੱਪਰ ਰੱਖੋ, ਉੱਪਰ ਜੀ, ਉੱਪਰ ਉੱਪਰ ਚੱਕ ਲਓ
ਤੇ ਇਹ ਜਿਹੜੀ ਹੈ ਜਿਹੜੀ ਰਸਮ ਅਦਾ ਕੀਤੀ ਜਾ ਰਹੀ ਹੈ ਟੋਪੀ। ਸੰਜੀਵ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਥੇ ਖੜ ਜਾਓ ਬਸ।
ਹਾਂ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿ ਮੈਂ ਅਸ਼ਵਨੀ ਜੀ, ਇੱਕ ਮਿੰਟ।
ਨਹੀਂ ਪਾਣਾ, ਪਿੱਛੇ ਨੂੰ ਹੋ ਜੀ। ਥੋੜਾ ਥੋੜਾ ਆਓ ਬਾਦਲ ਜੀ,
ਹਾਂ, ਤਸਵੀਰਾਂ।
ਮੈਡਮ ਜੀ ਇੱਥੇ ਆਓ ਨਾ ਤੁਸੀਂ ਯਾਰ, ਕਮਾਲ ਹੋ ਗਈ। ਪ੍ਰਧਾਨ ਜੀ ਇੱਥੇ ਆਓ ਤੁਸੀਂ, ਆਦਰ ਜੀ ਤੁਸੀਂ ਇੱਥੇ ਆਓ। ਮੈਡਮ ਜੀ
ਚਲੋ ਜੀ, ਬਹੁਤ ਵਧਾਈ।
ਇਹ ਸਾਰੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ, ਜਿੰਨੇ ਵੀ ਲੋਕ ਇੱਥੇ ਇਕੱਠੇ ਹੋਏ ਨੇ, ਮੰਡੀ ਦੇ ਸਾਰੇ ਜਿੰਨੇ ਵੀ ਇੱਥੇ ਪ੍ਰਧਾਨ ਸਾਹਿਬ, ਕਰਮਚਾਰੀ, ਜਿੰਨੇ ਵੀ ਲੋਕ ਇਕੱਠੇ ਹੋਏ ਆ, ਤੁਹਾਡਾ ਸਾਰਿਆਂ ਦਾ ਆਉਣ ਲਈ ਤੇ ਬਹੁਤ ਬਹੁਤ ਧੰਨਵਾਦ ਹੈ ਜੀ ਦਿਲ ਦੀਆਂ ਗਹਿਰਾਈਆਂ ਤੋਂ। ਸਾਡੇ ਸਾਰੇ ਕੰਮ
ਮੈਮ, ਇਨਕਲੂਡਿੰਗ ਸਾਡੀ ਪਿਛਲੀ ਰੋਡ ਵੀ ਈਓ ਸਾਹਿਬ ਤੋਂ ਵਚਨ ਲੈ ਲਓ।
ਉਹਦਾ ਬਾਈ ਲੱਖ ਦਾ ਟੈਂਡਰ ਹੋ ਗਿਆ ਜੀ।
ਮੈਡਮ ਜੀ, ਸਾਡੀ ਧਰਮਸ਼ਾਲਾ ਦਾ ਕੰਮ ਨਹੀਂ ਹੋਇਆ ਜੀ।
ਕਿੰਨੇ ਪਰ ਤੁਹਾਡਾ
ਸਾਡੇ ਵਾਲੀ ਸਾਡੇ ਵਾਲੀ ਉਹ ਚਾਰ ਚ ਦੋ ਹੈ ਨਾ ਜੀ, ਆਪਣੇ ਹਰਦੇਵ ਨਗਰ ਵਾਲੀ ਹੈ ਜੀ।
ਇਹ ਚਰਚ ਦੇ ਨੇੜੇ ਹੈ।
ਨਹੀਂ ਨਹੀਂ, ਸਾਡੀ ਚਰਚ ਨਹੀਂ ਹੈ ਸਾਡੇ ਕੋਲ, ਇਹ ਸਾਡੇ ਨਾਲ ਹੈ ਜੀ, ਇੱਧਰ ਮੂਣੇ ਵਾਲਿਆਂ ਦੀ ਹੈ।
ਤੁਹਾਡੀ
ਸਾਡੀ ਹਰਦੇਵ ਨਗਰ ਦੀ ਹੈ ਜੀ, ਮੂਣੇ ਵਾਲਿਆਂ ਦੀ ਉਹ ਉਹ ਚਰਚ ਵਾਲੀ ਨਹੀਂ।
ਦਿਖਾਓ ਮੈਨੂੰ। ਇੱਕ ਇੱਕ ਜਣਾ, ਇੱਕ ਜਣਾ, ਇੱਕ ਜਣਾ,
ਸਾਰੇ ਕਹਿ ਦਿੰਦੇ ਆ, ਹੁੰਦਾ ਹੈ ਨਹੀਂ।
ਇੱਕ ਮਿੰਟ ਰੁਕੋ ਤਾਂ ਸਹੀ।
ਠੀਕ ਹੈ, ਹਾਂਜੀ ਹਾਂਜੀ।
ਕਿਹੜੇ ਵਾਲੀ ਧਰਮਸ਼ਾਲਾ ਹੈ
ਇੱਧਰ ਹਰਦੇਵ ਨਗਰ ਮੂੜਾ ਕਲੋਨੀ ਜਿਹਨੂੰ ਕਹਿੰਦੇ ਜੀ, ਸੋਲਾਂ ਨੰਬਰ ਵਾਰਡ।
ਇਹ? ਪਈ ਹੈ?
ਹੈ
ਅਸੀਂ ਤਿੰਨ ਵਾਰ ਲਗਾ
ਅਸੀਂ ਲੈਟਰ ਵੀ ਦੇ ਕੇ ਆਏ ਤੇ ਜੀ ਮੈਡਮ ਆਂਦੇ ਨੇ, ਮੈਂ ਕਿਹਾ
ਈਓ ਸਾਹਿਬ ਇੱਥੇ ਆਓ ਅੱਗੇ ਦੀ ਆ ਜਾਓ,
ਅਸੀਂ ਤਿੰਨ ਵਾਰ ਲਗਾ ਚੁੱਕੇ।
ਆ ਜਾਓ, ਆ ਜਾਓ।
ਮੈਂ
ਇੱਕ ਤੇ ਜਿਹੜੀ ਧਰਮਸ਼ਾਲਾ ਹੈਗੀ ਹੈ ਨੀਅਰ ਚਰਚ, ਇਹਦਾ ਤਾਂ ਪੈਸਾ ਆਪਾਂ ਪਾ ਲਿਆ। ਇਹ ਇੱਕ ਹੋਰ ਧਰਮਸ਼ਾਲਾ ਇੱਥੇ ਕਿੱਥੇ, ਕਿਹਦੇ ਨੇੜੇ ਇਹ?
ਸੋਲਾਂ ਨੰਬਰ ਵਾਰਡ ਜੀ, ਹਰਦੇਵ ਨਗਰ, ਮੂਣਾ ਕਲੋਨੀ ਜੀ ਨੂੰ ਕਹਿੰਦੇ।
ਆਪਣੇ ਬੈਕ ਸਾਈਡ ਹੈ ਜੀ, ਮੂੜਾ ਕਲੋਨੀ ਜੀ।
ਹਰਦੇਵ ਨਗਰ ਦੇ ਵਿੱਚ ਸੋਲਾਂ ਨੰਬਰ ਵਾਰਡ।
ਅਸੀਂ ਲੈਟਰ ਵੀ ਦੇ ਕੇ ਆਏ ਸੀ ਜੀ ਤੁਹਾਨੂੰ ਬਤਾ ਬਤਾ ਨਹੀਂ ਲੈਟਰ ਦੇ ਕੇ ਆਏ ਤਾਂ ਕਿਹਾ ਜੀਵਨ ਦੇ ਠਾਣੂ ਯਾਰ ਲੈਟਰ ਤਾਂ ਤੁਮ।
ਐਸਟੀਮੇਟ ਕਿੰਨਾ ਬਣਿਆ ਇਹਦਾ? ਦਸ ਦਾ। ਆਪਾਂ ਜਿਹੜੀ ਅਗਲੀ ਸਾਡੀ ਮੀਟਿੰਗ ਹੋਊਗੀ ਜੀ, ਇਹ ਮੇਰੀ ਜ਼ਿੰਮੇਵਾਰੀ ਹੈ ਵੀ ਉਹਦੇ ਚ ਪੈ ਜਾਊਗੀ।
ਮੈਮ, ਅਸੀਂ ਲੈਟਰ ਵੀ ਦੇ ਕੇ ਆਏ ਤੇ ਜੀ।
ਮੈਂ ਕੀ ਕਹਿ ਰਹੀ ਹਾਂ, ਤੁਸੀਂ ਸਮਝ ਲਓ ਹੋ ਗਿਆ ਜੀ। ਜੋ ਨਲਾਇਕੀਆਂ ਇੱਥੋਂ ਦੇ ਪ੍ਰਧਾਨ ਕਰਦੇ ਨੇ, ਆਪਾਂ ਨਹੀਂ ਕਰਦੇ ਉਹ।
ਇੱਕ ਮੈਡਮ ਪਤਾ ਕਿਆ, ਉਹ ਸਾਨੂੰ ਆ ਨਾ ਮਾਲੇ ਨੂੰ ਰਸਤਾ ਹੋਈ ਹੈ ਅੰਡਰ ਬ੍ਰਿਜ ਵਾਲਾ। ਸਾਡਾ ਅੰਡਰ ਬ੍ਰਿਜ ਵਾਲਾ ਜਿਹੜਾ ਰਸਤਾ ਨਾ ਜੀ, ਉੱਥੇ ਸੱਪ ਘੁੰਮਦੇ ਆ, ਜਮੇ ਸਫਾਈ ਨਹੀਂ ਹੁੰਦੀ।
ਨਹੀਂ, ਕੀ ਕਰਨਾ ਉੱਥੇ?
ਉਹ ਸਫਾਈ ਕਰਨੀ, ਇੱਕ ਪਾਣੀ ਖੜਦਾ।
ਸਫਾਈ ਕਰਨੀ। ਇਹ ਸਫਾਈ ਦੀ ਕੰਪਲੇਂਟ ਹੈਗੀ।
ਪਾਣੀ ਦੀ ਵੀ ਬਹੁਤ ਪ੍ਰੋਬਲਮ ਹੈ ਜੀ।
ਤੁਹਾਨੂੰ ਮੈਂ ਹੁਣ ਵੀ ਦਿਖਾ ਦਿੰਦਾ ਜੀ ਵੀਡੀਓ।
ਪਾਣੀ ਦਸ ਫੁੱਟ ਖੜ ਜਾਂਦਾ ਜੀ ਉੱਥੇ।
ਤੁਹਾਨੂੰ ਹੁਣ ਵੀ ਵੀਡੀਓ ਦਿਖਾ ਦਿੰਦਾ ਜੀ, ਸੱਪ ਘੁੰਮਦੇ ਜੀ।
ਪਾਣੀ ਦੀ ਸ- ਇੱਕ ਤੇ ਸਫਾਈ ਕਰਨੀ ਹੈ, ਦੂਸਰੀ ਸਮੱਸਿਆ ਕੀ ਹੈ ਜੀ?
ਹਾਂ, ਨਿਆਣੇ ਸਰ, ਪਾਣੀ ਜਿਹੜਾ ਖੜਦਾ ਜੀ।
ਪਾਣੀ ਖੜਦਾ ਜੀ ਦਸ ਦਸ ਫੁੱਟ ਉੱਥੇ।
ਕੀ ਕਰਨਾ ਉੱਥੇ?
ਪਾਣੀ ਦਾ ਨਿਕਾਸ ਨਹੀਂ ਹੈ ਜੀ ਉੱਥੇ ਜੀ।
ਨਿਕਾਸੀ।
ਹਾਂ ਜੀ, ਨਿਕਾਸੀ ਨਹੀਂ ਹੈ ਜੀ ਉੱਥੇ।
ਜਿਸ ਤਰ੍ਹਾਂ ਇਹ ਅੰਡਰ ਬ੍ਰਿਜ ਹੈ ਨਾ ਜੀ।
ਜਿੱਥੇ ਕਹਿ ਰਹੇ ਨੇ ਵੀਰ ਜੀ, ਉੱਥੇ ਜਾ ਕੇ ਚੈੱਕ ਕਰੋ ਕਿ ਨਿਕਾਸੀ ਦੀ ਸਮੱਸਿਆ, ਤਾਂ ਟੈਂਡਰ ਅਗਲੀ ਮੀਟਿੰਗ ਦੇ ਵਿੱਚ ਉਹਦੀਆਂ ਪਾਈਪਾਂ ਦਾ ਪਾਓ, ਉੱਥੇ ਸਫਾਈ ਦਾ ਪ੍ਰਬੰਧ ਕਰੋ ਤੇ ਇਹ ਧਰਮਸ਼ਾਲਾ ਤੁਹਾਡੀ ਪੈ ਜਾਣੀ ਹੈ ਜੀ, ਮੇਰਾ ਕੰਮ ਹੈ।
ਠੀਕ ਹੈ ਜੀ।
ਇਹ ਕਦੋਂ ਆ? ਅਗਲੀ ਮੀਟਿੰਗ ਕਦੋਂ ਕਰ ਰਹੇ ਆ? ਅਗਲੇ ਹਫਤੇ ਕਰ ਰਹੇ ਆ ਨਾ? ਅਗਲੇ ਹਫਤੇ ਇਹਨਾਂ ਦੀ ਇਹ ਧਰਮਸ਼ਾਲਾ ਬੁੱਕ ਕਰ ਲਓ ਹੁਣ, ਉਹਦੇ 'ਚ ਪਾਉਣੀ।
ਮੈਡਮ ਜੀ, ਤੁਹਾਡੀ ਮੀਟਿੰਗ ਸਾਡੇ ਧਰਮਸ਼ਾਲਾ 'ਚ ਹੋਣੀ ਹੈ ਜੀ ਅਗਲੀ ਮੀਟਿੰਗ।
ਠੀਕ ਹੈ ਜੀ, ਠੀਕ ਹੈ, ਡਨ ਹੋ ਗਿਆ।
ਹਾਂਜੀ,
ਅਗਲੀ ਵਾਰ ਜਦੋਂ ਆਉਂਗੀ, ਧਰਮਸ਼ਾਲਾ ਡਨ ਕਰਕੇ ਫੇਰ ਹੀ ਆਉਂਗੀ।
ਨਾ ਠੀਕ ਹੈ ਯਾਰ। ਸਾਡੀ ਹਾਂ ਉੱਥੇ ਨਰਕ ਬਣਿਆ ਹੋਇਆ ਜੀ ਸਾਡਾ। ਬੱਚੇ ਸਾਡੇ ਬਹੁਤ ਬਿਮਾਰੀ ਤੇ ਉਹਨਾਂ ਹਸਪੀਟਲ 'ਚ ਪਏ ਜੀ।
ਠੀਕ ਹੈ। ਨਹੀਂ, ਮੈਂ ਦੱਸ ਤਾਂ ਰਹੀ ਹਾਂ ਜੀ ਵੀ, ਮੈਂ ਦੱਸ ਰਹੀ ਹਾਂ ਵੀ ਪਵਾ ਲਾਂਗੇ, ਹੁਣ ਪਵਾ ਲਾਂਗੇ।
ਕਹਿੰਦੇ ਸਾਡੀ ਕੋਈ ਨਹੀਂ ਸੁਣਵਾਈ ਹੁੰਦੀ ਹੈ ਜੀ, ਅਸੀਂ ਸਾਫ ਕਹਿੰਦੇ ਹਾਂ। ਉੱਥੇ ਨਰਕ ਬਣਿਆ ਪਿਆ ਜੀ, ਨਰਕ। ਤੁਸੀਂ ਇੱਕ ਵਾਰ ਦੇਖੋ ਨਾ,
ਇਹ ਯੂ ਸਾਹਿਬ ਮੇਕ ਸ਼ੋਰ।
ਮੀਟਿੰਗ ਤੁਹਾਡੀ ਸਾਡੇ ਕੋਲ ਹੁਮ ਆ ਕੇ।
ਮੱਛਰ ਇੰਨਾ ਜੀ ਉੱਥੇ ਜੀ, ਡੈਂਗੂ 'ਚ ਬੱਚੇ ਉੱਥੇ ਪਏ ਹੈ।
ਇੱਕ ਮਿੰਟ, ਇੱਕ ਮਿੰਟ, ਕਹਿ ਲੈਣ ਦਿਓ ਪ੍ਰਧਾਨ ਜੀ, ਇੱਕ ਮਿੰਟ, ਇੱਕ ਮਿੰਟ।
ਕਹਿ ਲੈਣ ਦੇ ਯਾਰ ਸਾਨੂੰ ਯਾਰ ਅਮਿਤ।
ਅਗਲੀ ਮੀਟਿੰਗ ਸਾਡੇ ਕੋਲ ਹੁਮ ਆ ਕੇ ਤੁਹਾਡੀ ਹੋਊਗੀ ਜੀ, ਹਰਦੇਵ ਨਗਰ।
ਠੀਕ ਠੀਕ ਹੈ, ਠੀਕ ਠੀਕ ਹੈ ਵੀਰੇ, ਠੀਕ ਹੈ। ਚਲੋ, ਤੁਹਾਡੀ ਧਰਮਸ਼ਾਲਾ ਦਾ ਕੰਮ ਹੋ ਗਿਆ, ਉਦਘਾਟਨ ਕਰਨ ਹੀ ਆਉਂਗੀ ਮੈਂ, ਠੀਕ ਹੈ, ਫੇਰ ਹੀ ਆਉਂਗੀ। ਇਹਨੂੰ ਕਰਵਾ ਲਿਓ।
ਹਾਂ, ਕੋਈ ਆ ਕੇ ਕਹਾ ਯਾਰ ਮਕਾਨ ਹੈ।
ਦੇਖੋ, ਇਹਨਾਂ ਦੀ ਵੀ ਗਲਤੀ ਨਹੀਂ, ਸਾਰੇ ਜਣੇ ਕਹਿ ਜਾਂਦੇ ਆ, ਮੁੜ ਕੇ ਕਰਾਉਂਦੇ ਨਹੀਂ। ਦੇਖੋ, ਆ ਬਹੁਤ ਸਾਰੇ ਕੰਮ ਸੀ ਜਿਹੜੇ ਪੈ ਗਏ, ਬਹੁਤ ਸਾਰੇ ਹੋਣ ਵਾਲੇ ਆ ਕੁਰਾਲੀ ਸ਼ਹਿਰ ਦੇ ਉੱਤੇ। ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਵੀ ਪਿਛਲੇ ਦਿਨੀ ਅਸੀਂ ਖਰੜ ਸ਼ਹਿਰ ਦੀ ਕਮੇਟੀ ਬਦਲ ਦਿੱਤੀ, ਆਮ ਆਦਮੀ ਪਾਰਟੀ ਦੀ ਬਣਾਤੀ ਉੱਥੇ। ਤੇ ਇਹ ਇਤਿਹਾਸ ਦੇ ਵਿੱਚ ਕਦੀ ਕਿਸੇ ਨੇ ਨਹੀਂ ਕੀਤਾ ਇਹ ਕੰਮ। ਤੇ ਉੱਥੇ ਸਰਬਸੰਮਤੀ ਦੇ ਨਾਲ ਅਸੀਂ ਸਾਡਾ ਨਵਾਂ ਪ੍ਰਧਾਨ ਚੁਣਿਆ ਆਮ ਆਦਮੀ ਪਾਰਟੀ ਦਾ। ਹੌਲੀ ਹੌਲੀ ਸਾਰਾ ਕੰਮ ਸਾਨੂੰ ਇਹ ਨਹੀਂ, ਜਦੋਂ ਹੁਣ ਪਹਿਲਾਂ ਉੱਥੇ ਅਕਾਲੀ ਦਲ ਦੀ ਸੀ, ਉਹਨਾਂ ਨੇ ਉੱਥੇ ਸਾਈਨ ਨਹੀਂ ਕਰਨੇ, ਕੰਮ ਨਹੀਂ ਹੋਣ ਦੇਣੇ ਲੋਕਾਂ ਦੇ। ਇਹ ਪਹਿਲਾਂ ਤੋਂ ਅੱਜ ਤੱਕ ਕਿਸੇ ਨੇ ਕੁਝ ਕੀਤਾ ਹੀ ਨਹੀਂ, ਤੁਸੀਂ ਜਾਣਦੇ ਹੋ, ਤਾਂ ਹੀ ਗਲੀਆਂ ਨਾਲੀਆਂ ਦਾ ਹਾਲ ਹੈ।
ਹਾਂਜੀ ਹਾਂਜੀ ਹਾਂਜੀ।
ਹੁਣ ਸੁੱਖ ਨਾਲ ਉੱਪਰ ਪਾਰਟੀ ਆਮ ਆਦਮੀ ਪਾਰਟੀ ਆ ਗਈ, ਹੁਣ ਇਹਨਾਂ ਨੇ ਕਿਹਾ ਵੀ ਹੁਣ ਜਮੇ ਨਹੀਂ ਕਰਦੇ। ਸੋ ਖਰੜ ਦੇ ਵਿੱਚ ਅਸੀਂ ਕਮੇਟੀ ਬਹੁਤ ਵੱਡੀ ਹੈ, ਤੁਸੀਂ ਜਾਣਦੇ ਹੋ, ਉਹ ਬਦਲ ਦਿੱਤੀ ਹੈ। ਸਾਲ ਦੇ ਵਿੱਚ ਅਸੀਂ ਸ਼ਹਿਰ ਦਾ ਹੁਲੀਆ ਬਦਲ ਦਵਾਂਗੇ ਉੱਥੇ।
ਤੇ ਜਿਸ ਦਿਨ ਮੈਂ ਤਾਂ ਬਾਰ-ਬਾਰ ਇੱਕ ਇੱਥੋਂ ਦੇ ਐਮਸੀ ਸਾਹਿਬਾਨਾਂ ਨੂੰ ਵੀ, ਜੇ ਤੁਹਾਡੇ ਪ੍ਰਧਾਨ ਕੰਮ ਨਹੀਂ ਕਰਦੇ, ਕੰਮ ਕਰਦੇ ਹੁੰਦੇ ਸਾਨੂੰ ਕਹਿਣ ਦੀ ਕੀ ਲੋੜ ਹੈ? ਕੰਮ ਕਰਨ ਵਾਲੇ ਬੰਦੇ ਨੂੰ ਤਾਂ ਅਸੀਂ ਨਾਲ ਲਾ ਲੈਂਦੇ ਹਾਂ ਘਰੇ ਜਾ ਕੇ ਉਹਦੇ ਨਾਲ ਕਿ ਸਾਡੇ ਨਾਲ ਤੁਰ ਪਾ, ਤੂੰ ਵਧੀਆ ਕੰਮ ਵਾਲਾ। ਜੇ ਕੰਮ ਨਹੀਂ ਕਰਦੇ ਸਾਨੂੰ ਦੱਸੋ, ਇਕੱਠੇ ਹੋ ਕੇ ਆਓ, ਆਪਾਂ ਕਮੇਟੀ ਆਮ ਆਦਮੀ ਦੀ ਕਰੀ, ਐਵੇਂ ਕਿਤੇ ਸਾਈਨ ਨਹੀਂ ਕਰਨੇ, ਕਿਤੇ ਕੋਈ ਕੰਮ ਨਹੀਂ ਕੱਢਣਾ। ਤੁਹਾਡੀਆਂ ਪੋਲੀਟੀਕਲ ਸਟ੍ਰੈਟਜੀਜ਼ ਦੇ ਵਿੱਚ, ਤੁਹਾਡੀਆਂ ਸਿਆਸਤ ਦੀਆਂ ਰਣਨੀਤੀਆਂ ਦੇ ਵਿੱਚ ਲੋਕ ਕਿਉਂ ਪਿਸਣ, ਲੋਕਾਂ ਦੇ ਕੰਮ ਕਿਉਂ ਰੁਕਦੇ ਨੇ? ਸਿਆਸੀ ਰਣਨੀਤੀਆਂ ਦੇ ਵਿੱਚ ਤੁਸੀਂ ਲੋਕਾਂ ਦੇ ਕੰਮ ਨਾ ਰੋਕੋ, ਲੋਕ ਸਫਰ ਕਰਦੇ ਨੇ। ਉਹ ਇਹ ਜਦੋਂ ਬੋਲਦੇ ਸੀ ਨਾ, ਹੁਣ ਇਹ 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 ਨਹੀਂ ਕਿ ਕਿਸੇ ਤੇ ਗੁੱਸਾ ਕਰਦੇ, ਇਹਨਾਂ ਨੇ ਆਪਣੇ ਕੰਮ ਦੱਸਣੇ ਹੀ ਇਸ ਤਰੀਕੇ ਔਖੇ ਹੁੰਦੇ ਨੇ। ਸੋ ਜਿਹੜੇ ਬਾਹਾਂ ਕੱਢ ਕੱਢ ਕੇ ਕਹਿੰਦੇ ਅਸੀਂ ਕੁਰਾਲੀ ਲਈ ਅਵਾਰਡ ਲੈ ਆਂਦਾ, ਤੇ ਕੁਰਾਲੀ ਦੇ ਤੁਸੀਂ ਗਲੀਆਂ 'ਚ ਜਾਓਗੇ, ਉੱਥੇ ਵੱਖੋ ਵੱਖ ਐਮਸੀ ਸਾਹਿਬਾਨ ਆ, ਉਹਨਾਂ ਨੂੰ ਪਤਾ ਹੀ ਹੈ ਵੀ ਆਪਣੀਆਂ ਗਲੀਆਂ ਦੇ ਵਿੱਚ ਤੁਸੀਂ ਸੱਤਰ ਸਾਲ ਆਜ਼ਾਦੀ ਨੂੰ ਹੋ ਗਏ, ਹਾਲੇ ਤੱਕ ਤੁਸੀਂ ਉੱਥੇ ਪਾਈਪਾਂ ਨਹੀਂ ਨਿਕਾਸੀ ਦੀਆਂ ਪਾ ਸਕੇ। ਸੋ ਜੇ ਨਹੀਂ ਕੰਮ ਹੁੰਦੇ ਛੱਡੋ ਪਰਾਂ ਨਾ, ਕਿਉਂ ਲੋਕਾਂ ਤੋਂ ਗਾਲਾਂ ਖਾਂਦੇ ਹੋ? ਸਾਨੂੰ ਸਮਾਓ ਇੱਥੇ, ਕੰਮ ਅਸੀਂ ਕਰਕੇ ਦਿਖਾਉਂਦੇ ਆ। ਸੋ ਬਾਕੀ ਨਹੀਂ ਵੀ ਕੋਈ ਗੱਲ ਨਹੀਂ, ਇਹ ਆਉਂਦੇ ਆ ਤਾਂ ਬਹੁਤ ਅੱਛੀ ਗੱਲ ਆ। ਅਸੀਂ ਦੁੱਗਣੀ, ਮੇਰਾ ਤਾਂ ਮਿਸ਼ਨ ਹੀ ਇੱਕ ਹੈ ਤਰੱਕੀ, ਮੇਰਾ ਮਿਸ਼ਨ ਇੱਕ ਹੀ ਹੈ ਕੰਮ ਕਰਨਾ ਹੈ। ਉਹਦੀ ਐਗਜ਼ਾਮਪਲ ਮੈਂ ਪੇਸ਼ ਕਰੂੰਗੀ ਖਰੜ ਦੇ ਵਿੱਚ ਵੀ ਜਿੱਥੇ ਮੇਰੇ ਕੋਲ ਫੁੱਲ ਪਾਵਰ ਆਉਂਦੀ ਹੈ ਉੱਥੇ ਕੰਮ ਕਿਵੇਂ ਹੁੰਦਾ, ਮੈਂ ਖਰੜ ਵਿੱਚ ਇਹ ਕਰਕੇ ਦਿਖਾਉਂਗੀ। ਇੱਥੇ ਜੇ ਕਿਤੇ ਇਹ ਭਾਰੀ ਬਹੁਮਤ ਦੇ ਨਾਲ ਇਸੇ ਤਰੀਕੇ ਕੁਰਾਲੀ 'ਚ ਬਣਾ ਦਿੰਦੇ ਨੇ, ਇੱਥੇ ਪੈਸੇ ਦੀ ਕੋਈ ਕਮੀ ਨਹੀਂ ਹੈ, ਪੈਸਾ ਲਿਆਉਣਾ ਸਾਡੇ ਸਾਡਾ ਕੰਮ ਹੈ। ਪਰ ਇਹਨਾਂ ਨੇ ਇਹ ਉਹ ਤੁਹਾਨੂੰ ਪਤਾ ਵੀ ਇਹ ਸਿਆਸਤ ਦੇ ਵਿੱਚ ਹਮੇਸ਼ਾ ਲੋਕ ਪਿਸਦੇ ਰਹੇ ਨੇ। ਸਿਆਸਤ ਦੇ ਐਨ ਇਲੈਕਸ਼ਨ ਤੋਂ ਪਹਿਲਾਂ ਲੋਕਾਂ ਨੂੰ ਭੜਕਾ ਕੇ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਉਹਨੇ ਆਹ ਕਰਤਾ, ਹੁਣ ਮੇਰਾ ਭਾਸ਼ਣ ਸੁਣ ਕੇ ਇੱਕ ਵੀਡੀਓ ਪਾ ਦੇਣਗੇ ਜੀ ਅਸੀਂ ਆਹ ਕਰਤਾ, ਅਸੀਂ ਆਹ ਕਰਤਾ। ਗਰਾਊਂਡ ਉੱਤੇ ਇਹਨਾਂ ਨੂੰ ਪੁੱਛੋ ਨਾ ਵੀ ਕੀ ਹੋਇਆ ਗਰਾਊਂਡ ਉੱਤੇ ਲੋਕ ਬਾਹਰ।
ਨਹੀਂ ਮੈਡਮ, ਮੈਡਮ ਅਸੀਂ ਵੀ ਇਹ ਕਹਿੰਦੇ ਤੁਹਾਨੂੰ ਵੋਟ ਨਹੀਂ ਪਾਈ, ਆ ਸਾਡਾ ਮਾਲਾ ਬੈਠਾ ਤਾਂ ਅਸੀਂ ਵੋਟ ਨਹੀਂ ਪਾਈ, ਪਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਕੰਮ ਹੋਵੇ।
ਹਾਂਜੀ ਹਾਂਜੀ,
ਅਸੀਂ ਗਾਹਾਂ ਨੂੰ ਦੇਖਿਓ ਫਿਰ ਉਮ ਆ ਕੇ ਤੁਹਾਨੂੰ ਲੈ ਕੇ ਆਵਾਂਗੇ।
ਕੋਈ ਗੱਲ ਨਹੀਂ ਵੀਰੇ, ਨਹੀਂ ਵੀ ਪਾਈ ਤਾਂ ਵੀ ਕੰਮ ਕਰਾਂਗੇ। ਹੈਗੇ ਤਾਂ ਸਾਡੇ ਲੋਕ ਹੋ ਨਾ, ਮੇਰੀ ਜ਼ਿੰਮੇਵਾਰੀ ਹੈ ਤੁਹਾਡੀ ਐਮਐਲਏ ਆ। ਤੁਸੀਂ ਬਿਲਕੁਲ ਠੀਕ ਹੈ, ਨਹੀਂ ਪਾਈ ਤਾਂ ਪਾ ਦੋਗੇ। ਸੋ ਮੇਰਾ ਮੈਂ ਮੈਨੂੰ ਕੋਈ ਫਰਕ ਨਹੀਂ ਪੈਂਦਾ ਤੁਸੀਂ ਪਾਈ ਨਹੀਂ ਪਾਈ, ਮੈਨੂੰ ਇੰਨਾ ਪਤਾ ਵੀ ਮੈਂ ਤੁਹਾਡੀ ਸਾਰਿਆਂ ਦੀ ਐਮਐਲਏ, ਮੇਰਾ ਫਰਜ਼ ਬਣਦਾ ਤੁਹਾਡੇ ਤੁਹਾਨੂੰ ਸਹੂਲਤਾਂ ਦੇਣੀਆਂ, ਤੁਹਾਡੇ ਜ਼ਿੰਦਗੀ ਨੂੰ ਸੌਖਾ ਕਰਨਾ। ਤੇ ਇੱਥੇ ਪੂਰੀ ਅਫਸਰ ਹੈਗੇ ਨੇ। ਮੈਂ ਤੁਹਾਨੂੰ ਇੱਕ ਹੀ ਗੱਲ ਕਹੂੰਗੀ ਕਿ ਮੈਂ ਇੱਥੇ ਹੁਣ ਦੌਰੇ ਕੁਰਾਲੀ ਬੰਨੀ ਨਿਗਾਹ, ਉਧਰ ਮੈਂ ਕਮੇਟੀ ਬਣਾਤੀ ਆ, ਹੁਣ ਮੇਰੀ ਕੁਰਾਲੀ ਤੇ ਨਿਗਾਹ ਸਾਰੀ। ਕੁਰਾਲੀ 'ਚ ਮੈਂ ਦੌਰੇ ਰੱਖਣੇ ਆ, ਕੁਰਾਲੀ 'ਚ ਮੈਂ ਗੇੜੇ ਰੱਖਣੇ ਆ। ਮੈਂ ਬਹਾਦਰ ਸਿੰਘ ਜੀ ਨੂੰ ਵੀ ਕਿਹਾ ਕਿ ਥੋੜੇ ਤਕੜੇ ਹੋ ਗਏ ਤੁਸੀਂ ਚੱਲੋ ਸਾਰੇ ਜਣੇ ਜਿੰਨੇ ਵੀ ਬੰਦੇ ਹੋ ਤੇ ਸਾਰੇ ਦੇ ਸਾਰੇ ਦੌਰੇ ਪਲਾਨ ਕਰੋ, ਤਾਂ ਕਿ ਮੈਨੂੰ ਇਦਾਂ ਜਿਹੜੇ ਲੋਕ ਨੇ ਉਹ ਦੱਸ ਸਕਣ ਵੀ ਸਮੱਸਿਆ ਕੀ ਆ ਰਹੀ ਹੈ। ਸਫਾਈ ਦੀ ਸਮੱਸਿਆ ਬਹੁਤ ਵੱਡੀ ਦੱਸ ਰਹੇ ਨੇ। ਨੱਬੇ ਬੰਦੇ ਪਹਿਲਾਂ, ਸੱਠ ਬੰਦੇ ਹੁਣ ਉਹ ਨਵੇਂ ਭਰਤੀ ਕੀਤੇ ਆ ਉਹਨਾਂ ਨੂੰ।
ਤੁਹਾਡੇ ਆਉਣ ਤੇ ਸਫਾਈ ਹੋਈ ਹੈ ਜੀ, ਤੁਹਾਡੇ ਆਉਣ ਇਹ ਉਰੇ ਕੋਈ ਨਹੀਂ ਆਂਦਾ।
ਮੈਂ ਸਮਝ ਗਈ ਗੱਲ।
ਇਹ ਈਓ ਸਾਹਿਬ ਵੀ ਬੈਠੇ ਆ, ਜਿੰਨੀ ਮਰ ਜਿੰਨੀ ਮਰਜ਼ੀ ਕੰਪਲੇਂਟ ਕਰ ਲਓ ਜੀ, ਉਰੇ ਕੋਈ ਨਹੀਂ ਆਂਦਾ।
ਇੱਥੇ ਇਹ ਸਾਰੇ ਥਾਂ ਕਿੱਥੇ ਰਹਿੰਦੇ ਆ ਬੰਦੇ? ਜੇ ਮੰਡੀ ਜਿਹੜੀ ਮੇਨ ਜਗ੍ਹਾ ਹੈ, ਜੇ ਇੱਥੇ ਸਫਾਈ ਨਹੀਂ ਹੁੰਦੀ ਕਿੱਥੇ ਕਰੋਗੇ?
ਉਰੇ ਉਰੇ ਡੰਗਰ ਰਹਿੰਦੇ ਜੀ, ਉਰੇ ਡੰਗਰ, ਉਰੇ ਬੰਦੇ ਥੋੜੀ ਰਹਿੰਦੇ ਆ।
ਉਰੇ
ਐਮਸੀ ਰੋਕਦੇ ਨਹੀਂ, ਜਿਹੜਾ ਵੀ ਕੋਈ ਐਮਸੀ ਹੈ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਜੇ ਉਹ ਕੰਮ ਕਰਾਵੇ ਤਾਂ ਲੋਕ ਉਹਨਾਂ ਨਾਲ ਹੀ ਲੱਗੇ ਰਹਿਣ। ਮੈਂ ਤਾਂ ਮੈਂ ਤਾਂ ਅੰਕਲ ਜੀ ਇਹ ਕਹਿੰਦੀ ਆ ਵੀ ਲੋਕ ਉਸ ਬੰਦੇ ਨੂੰ, ਮੈਂ ਤਾਂ ਦੇਖੋ ਮਹੀਨੇ 'ਚ ਇੱਕ ਵਾਰੀ ਆਉਂਗੀ, ਉਹ ਤਾਂ ਰੋਜ਼ ਆ ਸਕਦੇ ਨੇ।
ਮੈਡਮ, ਉਰੇ ਕੋਈ ਨਹੀਂ ਆਉਂਦਾ ਜੀ।
ਤੁਸੀਂ ਲੋਕਾਂ ਨੂੰ ਜੋੜ ਕੇ ਰੱਖੋ। ਮੈਂ ਤਾਂ ਕਦੇ ਇਹ ਵੀ ਨਹੀਂ ਕਿਹਾ ਵੀ ਮੈਨੂੰ ਇੱਕ ਵੀ ਐਮਸੀ ਕੁਰਾਲੀ ਦਾ ਬਾਂਹ ਕੱਢ ਕੇ ਕਹਿ ਦਿਆ ਈਓ ਸਾਹਿਬ ਖੜੇ, ਮੈਂ ਕਦੇ ਕਿਸੇ ਦਾ ਕੰਮ ਰੋਕਿਆ? ਕਦੇ? ਸੱਚੀ ਦੱਸਿਓ, ਕੌਨਫੀਡੈਂਸ ਨਾਲ ਕਹੋ ਇਸ ਗੱਲ ਨੂੰ। ਮੈਂ ਕਦੇ ਨਹੀਂ ਕਿਹਾ ਵੀ ਆਹ ਵਾਰਡ ਆਹ ਭਾਈ ਸਾਡੀ ਪਾਰਟੀ ਦਾ ਬੰਦਾ ਨਹੀਂ, ਇਹਦਾ ਕੰਮ ਨਾ ਕਰਾਇਓ। ਮੈਂ ਕਿਹਾ ਵੀ ਜਿਹੜਾ ਕੰਮ ਕਰਨ ਵਾਲਾ ਉਹਨੂੰ ਕਰਨ ਦਿਓ। ਲੋਕਾਂ ਦੇ ਕੰਮ ਇਹ ਨਹੀਂ ਵੀ ਮੈਂ ਇੱਥੇ ਮਾਈਕ 'ਚ ਖੜੀ ਹਾਂ ਤੇ ਭਾਸ਼ਣ ਦੇ ਰਹੀ ਹਾਂ। ਇਦਾਂ ਹੀ ਕਿਹਾ ਮੈਂ ਵੀ ਕੰਮ ਲੋਕਾਂ ਦੇ ਹੋਣੇ ਚਾਹੀਦੇ ਆ, ਲੋਕ ਕੰਮਾਂ ਪੱਖੋਂ ਸਫਰ ਨਾ ਕਰਨ, ਹਰ ਬੰਦੇ ਨੂੰ ਪੈਸੇ ਦਿਓ। ਪਰ ਗੱਲ ਇਹ ਹੈ ਕਿ ਇਹ ਫੇਰ ਵੀ ਨਾ ਕੰਮ ਕਰਕੇ ਰਾਜੀ ਨਹੀਂ ਹੈਗੇ। ਇਹ ਇਹਨਾਂ ਨੇ ਲੀਡਰ ਬਣਨਾ, ਬਸ ਚਿੱਟੇ ਕੁੜਤੇ ਪਜਾਮੇ ਪਾਉਣੇ ਆ ਤੇ ਗੱਡੀਆਂ ਲੈ ਕੇ ਘੁੰਮਣੀਆਂ ਨੇ। ਬਣਾਉਣ ਵਾਲੇ ਤੁਸੀਂ ਹੋ, ਪੈਸਾ ਤੁਹਾਡਾ ਹੈ, ਸਾਰਾ ਕੁਝ ਤੁਹਾਡਾ ਹੈ। ਖਰੜ ਮੈਂ ਹੁਣ ਉਧਰ ਕਰ ਦਿੱਤਾ ਹੈ, ਮੇਰੀ ਟੀਮ ਬੈਠੀ ਹੈ, ਹੁਣ ਮੈਂ ਕੁਰਾਲੀ ਤੇ ਆਈ, ਇੱਧਰ ਹੀ ਰਹਿਣਾ, ਇੱਧਰ ਹੀ ਆ, ਉੱਧਰ ਇੱਕ ਨਵਾਂ ਗਾਉਂ ਹੈ, ਇੱਧਰ ਇੱਕ ਕੁਰਾਲੀ ਹੈ। ਸੋ ਮੈਂ ਕੁਰਾਲੀ ਦੇ ਲੋਕਾਂ ਨੂੰ ਦੱਸਣ ਲੱਗੀ ਹਾਂ ਵੀ ਮੇਰਾ ਦੌਰਾ ਹੁਣ ਕੁਰਾਲੀ 'ਚ ਰਿਹਾ ਕਰੂਗਾ। ਕੱਲੀ ਕੱਲੀ ਗਲੀ 'ਚ ਜਾ ਕੇ ਮੈਨੂੰ ਕਿਉਂ ਨਾ ਮਨਾਉਣਾ ਪਵੇ। ਸ਼ੁਰੂ ਕਰੋ ਸਾਰੀਆਂ ਪਾਉਣੀਆਂ, ਕੰਮ ਕਰਨਾ। ਆਹ ਕੰਮ ਨੂੰ ਤੇ ਤੇ ਕਿੰਨੇ ਮਹੀਨੇ? ਦੋ ਮਹੀਨੇ, ਦੋ ਮਹੀਨੇ 'ਚ।
ਮੈਮ, ਤੁਸੀਂ ਫਸਟ ਟਾਈਮ ਆਏ ਸੀ, ਤੁਸੀਂ ਫਸਟ ਟਾਈਮ ਆਏ ਸੀ ਨਾ, ਤੁਸੀਂ ਸੜਕ ਕਹਿ ਗਏ ਸੀ।
ਹਾਂਜੀ ਹਾਂਜੀ,
ਐਸਡੀਐਮ ਨੂੰ ਸਭ ਨੂੰ ਬੁਲਾ ਕੇ ਕਿਹਾ ਸੀ, ਲੇਕਿਨ ਉੱਥੇ ਕੁਝ ਨਹੀਂ ਹੋਇਆ। ਤੁਹਾਡੇ ਆਉਣ ਤੋਂ ਪਹਿਲਾਂ ਸ਼ਾਇਦ ਇਹਨੇ ਮਿੱਟੀ ਸਿੱਟੀ ਆ ਉੱਥੇ, ਹੋਰ ਕੁਝ ਨਹੀਂ ਕਰਿਆ
ਉਹ ਬਣਾਈ ਨਹੀਂ, ਉਹ ਪਾਤੀ ਹੁਣ।
ਉੱਥੇ।
ਕਿਹੜੀ ਵਾਲੀ ਕਹਿ ਰਹੇ ਆ?
ਈਓ ਸਾਹਿਬ, ਸੜਕ ਦਾ ਮਤਾ ਦੋ ਵਾਰ ਪਹਿਲੇ, ਤਿੰਨ ਵਾਰ ਜੀ।
ਬੋਲਣ ਤਾਂ ਦੋ ਜੀ ਯਾਰ। ਅੱਛਾ ਜੀ, ਪਤਾ ਤਾਂ ਹੋਣਾ ਚਾਹੀਦਾ ਹੈ।
ਨਹੀਂ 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 ਨਹੀਂ, ਪੇਮੈਂਟ ਦੀ ਵਾਲੀ ਉਹ ਖੁਰਦ-ਬੁਰਦ ਹੋ ਗਈ ਪੇਮੈਂਟ। ਮੈਂ ਤੁਹਾਨੂੰ ਮੂੰਹ ਤੇ ਕਹਿੰਦਾ ਕਿ ਸ਼ਰੇਆਮ ਖੜਾ ਹੋ ਕੇ ਉਹ ਪੇਮੈਂਟ ਪੈ ਚੁੱਕੀ ਹੈ, ਦੋ ਵਾਰ ਮਤਾ ਪਾਸ ਹੋ ਗਏ, ਉਹ ਪੇਮੈਂਟ ਖੁਰਦ-ਬੁਰਦ ਹੋ ਚੁੱਕੀ ਹੈ ਸਾਰੀ ਵਿੱਚ।
ਐਸਾ ਕੋਈ ਚੱਕਰ ਨਹੀਂ ਹੈ ਜੀ, ਕੰਮ ਨਹੀਂ ਹੁੰਦਾ, ਲੇਕਿਨ ਉਹ ਸਬਜ਼ੀ ਮੰਡੀ 'ਚ ਡੰਗਰ ਰਹਿੰਦੇ ਆ, ਅਸੀਂ ਜਾਨਵਰ ਅਸੀਂ ਬੰਦੇ ਨਹੀਂ, ਸਾਨੂੰ ਇੰਨਾ ਪਤਾ ਹੈ। ਕਮੇਟੀ 'ਚ ਕੋਈ ਨਹੀਂ ਸੁਣਵਾਈ, ਕੋਈ ਕੁਝ ਨਹੀਂ ਹੈ।
ਸੜਕ ਨਹੀਂ ਬਣੀ ਹਾਲ ਤੱਕ ਪੰਜ ਸਾਲ ਤਾਂ, ਹੁਣ ਛੇ ਸਾਲ ਤਾਂ ਸਾਨੂੰ ਹੋ ਗਏ ਕਹਿੰਦੇ ਨੂੰ। ਗੁਰਵਿੰਦਰ ਸਿੰਘ ਐਸਡੀਐਮ ਰਹਿ ਕੇ ਆਏ ਇੱਥੇ।
ਮੇਰੀ ਮੇਰੀ ਗੱਲ ਸੁਣੋ ਈਓ ਸਾਹਿਬ, ਇਹ ਸਿਟੀਜ਼ਨ ਨੇ, ਇਹ ਬੜੀਆਂ ਉਮੀਦਾਂ ਨਾਲ ਤੁਹਾਨੂੰ ਅਫਸਰਾਂ ਨੂੰ ਤਨਖਾਹਾਂ ਵੀ ਇਹਨਾਂ ਨੇ ਦੇਣੀਆਂ, ਸਾਨੂੰ ਵੀ ਇਹਨਾਂ ਨੇ ਦੇਣੀਆਂ, ਬਣਾਉਣਾ ਵੀ ਇਹਨਾਂ ਨੇ। ਇਹਨਾਂ ਦੀ ਆਪਾਂ ਡਿਸਰਿਸਪੈਕਟ ਕਿਵੇਂ ਕਰ ਸਕਦੇ ਹਾਂ? ਇਹਨਾਂ ਦਾ ਨਿਰਾਦਰ ਕਰਨਾ ਸਾਡੇ ਲਈ ਪਾਪ ਹੈ।
ਸ਼ਹਿਰ ਦਾ ਇੱਕੋ ਹੀ ਰਸਤਾ ਮੇਨ ਜਿਹਦੇ ਜਿਹਦੇ ਸਾਰਾ ਟਰਾਂਸਪੋਰਟੇਸ਼ਨ ਹੋਣੀ ਹੈ।
ਤੁਸੀਂ ਕਦੇ ਬਾਹਰ ਕੰਟਰੀਆਂ 'ਚ ਘੁੰਮੇ ਹੋ? ਉੱਥੇ ਇੱਕ ਸਿਟੀਜ਼ਨ ਨੂੰ, ਸਿਟੀਜ਼ਨ ਦੀ ਕਿੱਡੀ ਵੱਡੀ ਰਿਸਪੈਕਟ ਹੈ।
ਮੈਮ, ਇੱਕ ਹੋਰ ਗੱਲ ਦੱਸਦਾ ਤੁਹਾਨੂੰ ਅੱਜ।
ਇਹ ਸਿਸਟਮ ਨੂੰ ਬਦਲਣਾ ਪੈਣਾ, ਲੋਕਾਂ ਦੀ ਸੁਣਨੀ ਪੈਣੀ ਹੈ। ਇਹ ਜਿਹੜੀ ਸੜਕ ਦੀ ਗੱਲ ਕਰ ਰਹੇ, ਮੀਟਿੰਗਾਂ ਤਾਂ ਬਹੁਤ ਹੋਈਆਂ, ਪਾਈ ਕਿਉਂ ਨਹੀਂ? ਪੇਪਰਾਂ 'ਚ ਬਣ ਗਏ ਨਹੀਂ? ਪਾਈ ਕਿ ਪਾਈ ਕਿਉਂ ਨਹੀਂ ਇਹ ਹੁਣ ਤੱਕ?
ਇਹ ਤਾਂ ਹੁਣ ਆਹ ਈਓ ਸਾਹਿਬ ਖੜੇ ਆ ਜੀ, ਐਮਸੀ ਸਾਹਿਬ ਖੜੇ ਨੇ।
ਹੁਣ ਪਾਤੀ ਹੈ।
ਮੈਡਮ, ਇੱਕ ਹੋਰ ਗੱਲ ਹੈ ਜੀ, ਆਹ ਅੰਡਰ ਬ੍ਰਿਜ ਹੈ, ਉਰੇ ਪਾਣੀ ਕੱਢਣ ਦੀ ਮਸ਼ੀਨ ਨਾ ਹੈਪੀ ਭਾਜੀ ਆ ਉਰੇ, ਉਹਨਾਂ ਨੇ ਲਾਇਆ ਆਪ- ਆਪਣੇ ਉੱਤੇ। ਇਹਨਾਂ ਦੀ ਕੋਈ ਸਰਵਿਸ ਨਹੀਂ ਹੈ, ਇਹਨਾਂ ਦੀ ਕੋਈ ਸਰਵਿਸ ਨਹੀਂ ਹੈ ਜੀ। ਉੱਥੇ ਸਫਾਈ ਕਰਨ ਨੂੰ ਕਹ ਝਾੜੂ ਮਾਰ ਕੇ ਲੰਘ ਜਾਂਦੇ ਆ ਉੱਥੇ, ਬਸ ਹਲਕਾ ਜਿਹਾ ਉੱਥੇ ਹੀ ਅੱਗ ਲਾ ਦਿੰਦੇ ਆ। ਸਾਨੂੰ ਦੱਸਦੇ ਕਿ ਅੱਗ ਨਾ ਲਾਓ, ਆਪ ਅੱਗ ਲਾ ਕੇ ਲੰਘ ਜਾਣਗੇ ਉੱਥੇ ਸਾਰੇ।
ਨੰਬਰ ਲਓ ਉਹਨਾਂ ਦਾ।
ਪਤਾ ਕੀ ਗੱਲ ਹੈ, ਇੱਕ ਇਹ ਸੜਕ ਪੈ ਗਈ ਹੈ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਇਹ ਕਹਿ ਰਹੇ ਕਦੋਂ ਉਦਘਾਟਨ ਕਰਨਾ ਉਹਨਾਂ ਦਾ? ਪੰਜ ਕਰੋੜ ਦੇ ਕੰਮ ਕਰਵਾ ਰਹੇ ਹਾਂ ਆਪਾਂ, ਛੇ ਕਰੋੜ ਦੇ ਨਾ, ਇਹ ਛੇ ਕਰੋੜ ਦੇ ਕੰਮਾਂ 'ਚ ਇਹ ਸੜਕ ਵੀ ਹੈਗੀ। ਇੱਕ ਤੁਸੀਂ ਦੂਸਰੀ ਸੜਕ ਕਹਿ ਰਹੇ ਸੀ ਕਿ ਪੈ ਗਈ, ਉਹ ਵੀ, ਉਹ ਕਿਹੜੀ ਸੀ? ਪਪਰਾਲੀ ਰੋਡ ਵਾਲੀ, ਉਹ ਵੀ ਪੈ ਗਈ ਹੈ। ਹਾਂਜੀ, ਅੱਛਾ ਜੀ। ਅਸੀਂ ਨਾ ਜੀ ਹੁਣ ਵਾਰਡਬੰਦੀ ਕਰ ਰਹੇ ਹਾਂ, ਇਹ ਨੋਟ ਕਰੋ ਵਿਕਾਸ ਰਜੇ, ਇਹਨੂੰ ਨਾ ਨੋਟ ਕਰ ਲਓ। ਇਹਨਾਂ ਦੀ ਮੰਗ ਹੈ ਕਿ ਇਹ ਵਾਰਡ ਦੋ ਵਾਰਡ ਕਰ ਦਿੱਤੇ ਜਾਣ, ਵੀ ਇਹ ਪਿਸ ਜਾਂਦੇ ਆ, ਕੰਮ ਹੋ ਨਹੀਂ ਪਾਉਂਦੇ। ਵੱਡਾ ਵਾਰਡ ਹੈ ਜੀ।
ਇੱਕ ਸਭ ਤੋਂ ਬੜੀ ਸਮੱਸਿਆ ਜੀ ਜਿਹੜੀ ਇਹ ਅਨਾਜ ਮੰਡੀ ਹੈ ਨਾ ਜੀ, ਇਹਦਾ ਇਹ ਸਾਈਡ ਜਿਹੜੀ ਹੈਗੀ ਆ ਉਹ ਹੋਰ ਵਾਰਡ ਦੇ ਵਿੱਚ ਹੈ, ਇੱਧਰਲੀ ਸਾਈਡ ਹੋਰ ਵਾਰਡ 'ਚ ਹੈ।
ਹਾਂਜੀ, ਅੱਛਾ ਜੀ,
ਅੱਧੇ ਤੋਂ ਜ਼ਿਆਦਾ ਸਿਟੀਜ਼ਨ ਨੂੰ ਇਹ ਨਹੀਂ ਪਤਾ ਵੀ ਅਸੀਂ ਕਿਹੜੇ ਵਾਰਡ ਦੇ ਵਿੱਚ ਰਹਿੰਦੇ ਹਾਂ।
ਇਹਨੂੰ ਕਲੀਅਰ ਕਰਾਓ ਵਾਰਡਬੰਦੀ ਦਾ। ਬਹਾਦਰ ਜੀ, ਆਪਾਂ ਨਾ ਹੁਣ ਵਾਰਡਬੰਦੀ ਦੇ ਅੱਜ ਆਰਡਰ ਆਏ ਨੇ, ਧਿਆਨ ਨਾਲ ਕਰਾ ਲਓ ਇਹ ਜਿੱਥੇ। ਅੱਛਾ, ਅੰਕਲ ਜੀ ਦਾ ਵੀ ਨੰਬਰ ਲੈ ਲਓ। ਨਹੀਂ, ਨੰਬਰ ਤਾਂ ਲੈ ਲਓ ਨਾ, ਸਾਡੇ ਕੋਲ ਡਾਇਰੈਕਟ ਇਹਨਾਂ ਦਾ। ਮੈਂ ਅਹ, ਮੈਂ ਤੁਹਾਨੂੰ ਇਹੀ ਕਹੂੰਗੀ ਕਿ ਅਸੀਂ ਕੰਮ ਕਰਨ ਇੱਥੇ ਕੰਮ ਕਰਨ ਦੀ ਜਿਹੜੀ ਗਤੀ ਉਹ ਵਧਾਵਾਂਗੇ। ਇੱਥੇ ਬਹਿਣਾ ਪੈਣਾ ਹੈ। ਪੱਕੇ ਇੱਕ ਦੋ ਬੰਦੇ ਅਸੀਂ ਇੱਥੇ ਕਮੇਟੀ 'ਚ ਬਿਠਾਉਣੇ ਆ। ਮੈਨੂੰ ਘਰੋਂ ਕਿਉਂ ਨਾ ਕੋਈ ਬਿਠਾਉਣਾ ਪਵੇ ਜਿਹੜਾ ਡੇਲੀ ਅਪਡੇਟ ਦੇਊਗਾ। ਤੇ ਵਿਕਾਸ ਦੇ ਕੰਮਾਂ ਨੂੰ ਇੱਥੇ ਕੁਰਾਲੀ ਦੇ ਨੂੰ ਦੇਖਦੇ ਆ। ਆ ਜਿਹੜੇ ਜਿਹੜੇ ਕੰਮ ਤੁਸੀਂ ਗਿਣਾਏ ਆ, ਇੱਕ ਜਿਹੜੀਆਂ ਪਿਪਰੌਲੀ ਵਾਲੀ ਸੜਕ, ਇੱਕ ਜਿਹੜੀ ਇਹ ਸੜਕ ਇਹਨਾਂ ਨੇ ਕਹੀ ਹੈ, ਇਹ ਤ- ਕਦ- ਸ਼ਮਸ਼ਾਨ ਘਾਟ ਤੱਕ ਬਣਨੀ। ਹਾਂਜੀ ਹਾਂਜੀ, ਹਾਂ, ਇਹ ਕਿਹਦੇ ਅੰਡਰ ਆਉਂਦੀ ਹੈ? ਤੁਸੀਂ ਇਹਨੂੰ ਬਣਾ ਦਿਓ, ਕੋਈ ਨਾ, ਕੋਈ ਫਰਕ ਨਹੀਂ ਪੈਂਦਾ ਜੇ ਮੰਡੀ ਬੋਰਡ ਅੰਡਰ ਵੀ ਆਉਂਦੀ ਹੈ। ਕਿ ਕਿੰਨਾ ਕੁ ਪੈਸਾ ਲੱਗੂਗਾ? ਬਣਾ ਬਣਾ ਲਓ। ਸੋ ਕਰ ਰਹੇ ਹਾਂ ਜੀ ਵਿਕਾਸ ਕਾਰਜ, ਪੂਰਾ ਮਨ ਲਾ ਕੇ ਕਰਾਂਗੇ, ਬੇਫਿਕਰ ਰਹੋ। ਤੁਹਾਨੂੰ ਸਹੂਲਤ ਦੇਣਾ ਹੀ ਸਾਡਾ ਕੰਮ ਹੈ। ਤੁਹਾਡੇ ਕੰਮ ਕਰਨ ਵਾਲੀ ਸਾਡੀ ਜਿਹੜੀ ਨੌਕਰੀ ਤੁਸੀਂ ਇਹ ਦਿੱਤੀ ਹੈ, ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਇਹ ਪੂਰੀ ਲੱਗਦੀ ਹੈ। ਤੇ ਯਕੀਨ ਰੱਖਿਓ, ਤੁ- ਤੁਸੀਂ ਜਿਸ ਦਿਨ ਇਹ ਸਾਰੇ ਕੰਮ ਹੋ ਗਏ, ਤੁਹਾਡੀਆਂ ਦੁਆਵਾਂ ਮੇਰਾ ਸਾਰੇ ਤੋਂ ਵੱਡੀ ਦੌਲਤ ਹੈ। ਤੁਹਾਡਾ ਆਸ਼ੀਰਵਾਦ ਸਭ ਤੋਂ ਵੱਡੀ ਦੌਲਤ ਹੈ। ਤੁਹਾਡੀ ਖੁਸ਼ੀ ਚਿਹਰੇ ਦੀ ਵੀ ਹਾਂ ਵੀ ਕੁੜੀ ਨੂੰ ਐਮਐਲਏ ਬਣਾਇਆ ਸੀ, ਇਹਨੇ ਕੰਮ ਕੀਤੇ, ਇਹੀ ਮੈਨੂੰ ਚਾਹੀਦਾ, ਹੋਰ ਮੈਨੂੰ ਕੁਝ ਨਹੀਂ ਚਾਹੀਦਾ, ਮੇਰੇ ਕੋਲ ਸਭ ਕੁਝ ਹੈ।
ਪਰਮਾਤਮਾ ਦਾ ਦਿੱਤਾ ਹੋਇਆ ਸਭ ਕੁਝ ਹੈ, ਕੁਝ ਨਹੀਂ ਚਾਹੀਦਾ, ਮੈਂ ਘਰੋਂ ਪੱਲੇ ਪਾ ਕੇ ਵੀ ਤੁਹਾਨੂੰ ਦੇ ਦੂੰਗੀ। ਸੋ ਇਹ ਕੰਮ ਸ਼ੁਰੂ ਕਰੋ ਹੁਣ। ਗਤੀ ਇਹ ਭੁੱਲ ਜਾਓ ਕੀ ਹੈ, ਉਹਦੇ ਪਿੱਛੇ ਲੱਗੇ, ਉਹਦੇ ਪਿੱਛੇ ਲੱਗੇ, ਕੰਮ ਛੱਡ ਦਿਓ, ਲੋਕਾਂ ਪਿੱਛੇ ਲੱਗੋ ਬਸ। ਤੁਸੀਂ ਇੱਕ ਹੀ ਬੰਦੇ ਪਿੱਛੇ ਲੱਗਣੇ, ਜਿਹੜੀ ਆ ਪਬਲਿਕ ਖੜੀ ਹੈ। ਇਹਨਾਂ ਦੀ ਸੁਣਨੀ ਸ਼ੁਰੂ ਕਰੋ, ਇਹਨਾਂ ਨੂੰ ਇੱਜ਼ਤ ਦੇਣਾ ਸ਼ੁਰੂ ਕਰੋ। ਇਸ ਤਰੀਕੇ ਉਹ ਇੰਨਾ ਤੰਗ ਹੋ ਹੋ ਕੇ ਬੋਲ ਰਹੇ ਨੇ। ਸੋ ਬਹੁਤ ਬਹੁਤ, ਹਾਂਜੀ ਅੰਕਲ ਜੀ, ਸਫਾਈ ਕਰਦੇ ਨੇ।
ਕਰਮਚਾਰੀ ਆ ਮਿਊਨਿਸਪੈਲਿਟੀ ਦਾ।
ਹਾਂਜੀ।
ਆਦਾ ਉਹ ਉਹਦੇ ਚ ਅਵੇਅਰਨੈਸ ਨਹੀਂ।
ਹਾਂਜੀ। ਹਾਂਜੀ।
ਉਹ ਕੰਮ ਇਹਨਾਂ ਨੂੰ ਸ਼ਿਕਾਇਤ ਅਸੀਂ ਤਾਂ ਕਰੀਏ ਜੇ ਉਹ ਕੰਮ ਕਰਨ, ਉਹ ਕੰਮ ਕਰਕੇ ਖੁਸ਼ ਨਹੀਂ ਹੈ।
ਤੁਸੀਂ ਉਹਨਾਂ ਦੀ ਨਾ ਇਹ ਕਿੱਥੇ ਨੇ ਸਫਾਈ ਵਾਲੇ ਆਪਣੇ?
ਜਿੰਨਾ ਸਫਾਈ ਕਰਮਚਾਰੀ ਹੈ, ਕਿਸੇ ਵਾਰਡ ਦੇ ਵਿੱਚ ਕੰਮ ਕਰਕੇ ਖੁਸ਼ ਨਹੀਂ।
ਮੇਰੀ ਇੱਕ ਗੱਲ ਸੁਣੋ ਤੁਸੀਂ, ਇੱਕ ਮਿੰਟ ਰੁਕੋ। ਹੈਗੀ ਹੈ ਸੈਨਟਰੀ ਇੰਸਪੈਕਟਰ ਹੀ ਹੋ ਤੁਸੀਂ? ਕੋਈ ਗੱਲ ਨਹੀਂ, ਚੰਗੀ ਗੱਲ ਆ, ਵਾਧੂ ਚਾਰ ਬੰਦਾ। ਕਿੰਨੇ ਦਿਨ ਬੈਠਦੇ ਅੰਕਲ ਜੀ? ਇੱਕ ਮਿੰਟ, ਦੋ ਦਿਨ ਬੈਠ ਜਾਣਾ। ਇੱਥੇ ਜਿੰਨੇ ਸਫਾਈ ਕਰਮਚਾਰੀ ਹੈ, ਉਹਨਾਂ ਨੂੰ ਬਿਠਾਓ, ਉਹਨਾਂ ਨੂੰ ਪੁੱਛੋ ਵੀ ਕੰਮ ਕਰਨਾ ਕਿ ਨਹੀਂ ਕਰਨਾ। ਨਹੀਂ ਤਾਂ ਇਹਨਾਂ 'ਚ ਬਹੁਤ ਜ਼ਿਆਦਾ ਤਿਆਰ ਹੋ ਜਾਣਗੇ ਇਸ ਨੌਕਰੀ ਲੈਣ ਨੂੰ। ਕੰਮ ਤਾਂ ਕਰੋ ਨਾ। ਇੱਕ ਵਾਰਡ 'ਚ ਆਪਾਂ ਨੂੰ ਕੰਪਲੇਂਟ ਕੀਤੀ, ਦੂਜੇ 'ਚ ਕੀਤੀ, ਤੀਜੇ, ਸਾਰਿਆਂ ਦੇ ਵਿੱਚ ਕਿਵੇਂ ਬੰਦੇ ਬਦਲਾਂਗੇ ਆਪਾਂ? ਉਹਨਾਂ ਨੂੰ ਸਮਝਾਓ ਵੀ ਜੇ ਤੁਸੀਂ ਨੌਕਰੀ ਕਰਦੇ ਹੋ, ਕੰਮ ਕਰਨਾ ਹੈ, ਲੋਕਾਂ ਨੂੰ ਸੇਵਾਵਾਂ ਦੇਣੀਆਂ ਨੇ। ਐਕਟਿਵ ਕਰੋ ਉਹਨਾਂ ਨੂੰ, ਬੈਟਰ ਸਿਸਟਮ ਹੈ ਜਮਾ। ਹਾਂਜੀ, ਹੁਣ ਇਹਨੂੰ ਵੀ ਦੱਸੋ,
ਮੈਡਮ
ਟੈਲੀਫੋਨ ਚੱਕ ਲਿਆ ਕਰੋ, ਇੱਕ ਬੰਦਾ ਨਾਲ ਰੱਖ ਲਓ ਅਟੈਂਡੈਂਟ ਜੇ ਨਹੀਂ ਔਖਾ ਲੱਗਦਾ।
ਮੈਡਮ, ਗੁਸਾਈ ਵਾਲੇ ਦੇ ਨਾਲ ਨਾਲ ਨਾ ਨਾਲਾ ਦੇਖ ਕੇ ਜਾਇਓ ਜੀ ਤੁਸੀਂ। ਮੈਂ ਕਹਿੰਦਾ ਪੰਜ ਸਾਲ ਮੈਂ ਸਾਫ਼ ਹੀ ਨਹੀਂ ਹੋਇਆ ਬੰਦਾ। ਅਰੁਣ ਨੇ ਦਸ ਵਾਰ ਖਬਰਾਂ ਲਾਈਆਂ ਜੀ। ਆ ਅਰੁਣ ਫੜਿਆ ਜੀ, ਇਹਨੇ ਰੋਜ਼ ਲਾਂਦਾ ਖਬਰ, ਕੋਈ ਕਾਰਵਾਈ ਨਹੀਂ ਹੁੰਦੀ ਜੀ।
ਗੁਸਾਈਆਂ ਵਾਲਾ
ਹਾਂਜੀ ਹਾਂਜੀ, ਆ ਜਿੱਥੇ ਸੜਕ ਹੈ ਜੀ ਜਿਹੜੀ ਉਹ।
ਈਓ ਸਾਹਿਬ, ਇਹਦੀ ਕੀ ਰਿਪੋਰਟ ਹੈ ਗੁਸਾਈਆਂ ਵਾਲੇ ਨਾਲੇ ਦੀ?
ਸਾਡਾ ਤਾਂ ਏਰੀਆ ਪਾਕਿਸਤਾਨ ਸਮਝਿਆ ਹੋਇਆ ਜੀ, ਆਂਦਾ ਹੀ ਨਹੀਂ ਕੋਈ, ਲਾਈਨ ਹੀ ਟੱਪਦਾ ਜੀ ਇਹ।
ਕਰਨਾ ਉਹ ਪਾਣੀ ਦਾ ਵੀ ਇੱਥੇ ਹੀਲਾ ਕਰਾ ਲੇਬਰ ਦਾ ਯਾਰ।
ਸਾਰਾ ਹੋਊਗਾ ਇਹ।
ਇਹ ਕਹਿੰਦੇ ਸਾਫ਼ ਕਰੋ
ਆ ਦੇਖੋ ਜੀ, ਹੱਥ ਬੰਨ ਕੇ ਬੇਨਤੀ,
ਪਾਣੀ ਦੀ, ਪੀਣ ਵਾਲੇ ਨਹੀਂ, ਪੀਣ ਵਾਲਾ ਪਾਣੀ ਹੈ ਨਹੀਂ ਇੱਥੇ।
ਨਹੀਂ ਹੈਗਾ ਜੀ, ਆਹ ਦੇਖ ਲਓ, ਆਪਣੀ ਟੈਂਕੀ ਹੈ ਜੀ।
ਦਿੱਕਤ ਆ ਜੀ, ਲੇਬਰ ਦਾ ਸਾਡਾ ਪੂਰਾ ਨਾਸ ਵੱਜਦਾ ਜੀ। ਨਹੀਂ ਹੈਗਾ ਯਾਰ ਵੀਰ ਯਾਰ।
ਪ੍ਰਧਾਨ ਸਾਹਿਬ, ਇਹ ਹੁਣ ਇਹ ਮੰਗ ਕਰ ਰਹੇ ਕਿ ਪੀਣ ਵਾਲੇ ਪਾਣੀ ਦੀ ਦਿੱਕਤ। ਹਾਂਜੀ।
ਉਹ ਤਾਂ ਮਾਰਕੀਟ ਕਮੇਟੀ ਨੇ ਜਾਂ ਮਿਊਨਿਸਪਲ ਕਮੇਟੀ ਨੇ ਕਰਨਾ ਜੀ।
ਹਾਂ,
ਠੀਕ ਹੈ ਨਾ? ਸਾਡੀਆਂ ਦੁਕਾਨਾਂ ਤੇ ਸਾਡੇ ਕੈਂਪਰ ਲੱਗੇ ਪਏ, ਅਸੀਂ ਤਾਂ ਪਾਣੀ ਦੇ ਪ੍ਰਬੰਧ ਕਰ ਪਾਉਂਦੇ ਜੀ।
ਨਹੀਂ, ਮੈਂ ਇਹ ਕਹਿ ਰਹੀ ਹਾਂ ਕਿ ਇਹ ਮਾਰਕੀਟ ਕਮੇਟੀ ਦਾ ਕਿ ਇਹਨਾਂ ਦਾ?
ਮਾਰਕੀਟ ਕਮੇਟੀ ਦਾ ਵੀ ਹੈ, ਮਿਊਨਿਸਪਲ ਦਾ ਵੀ, ਦੋਨਾਂ ਦਾ ਜੀ।
ਤੁਸੀਂ ਇੱਥੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰੋ।
ਪੀਣ ਵਾਲੇ ਪਾਣੀ ਦਾ ਇੱਥੇ ਪ੍ਰਬੰਧ ਕਰੋ ਤੁਸੀਂ। ਅਸੀਂ ਵਿਕਾਸ ਕਾਰਜ ਕੀਤੇ ਨੇ ਇਹ
ਆ ਫੋਨ ਬੰਦ ਕਰੋ ਯਾਰ, ਕਿਹਦਾ ਬਚਣਾ।
ਯਾਰ ਫੋਨ ਕਿਹਦਾ?
ਕੁਰਾਲੀ ਸ਼ਹਿਰ ਦੇ ਆ, ਤਕਰੀਬਨ ਛੇ ਕਰੋੜ ਦੇ ਜਿਹੜੇ ਵਿਕਾਸ ਕਾਰਜ ਕੀਤੇ ਆ, ਉਹਨਾਂ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ ਤੇ ਬਹੁਤ ਸਾਰੇ ਕੰਮ ਨੇ ਜਿਹੜੇ ਕੁਰਾਲੀ 'ਚ ਕਰਨ ਵਾਲੇ ਪਏ ਨੇ। ਹੁਣ ਖਰੜ ਦੇ ਵਿੱਚ ਅਸੀਂ ਜਿਹੜੀ ਆਪਣੀ ਕਮੇਟੀ ਬਣਾ ਲਈ ਆਮ ਆਦਮੀ ਪਾਰਟੀ ਦੀ, ਉੱਥੇ ਸਾਡੀ ਟੀਮ ਸੈੱਟ ਹੈ, ਪੂਰਾ ਪਲਾਨ ਬਣਾ ਰਹੇ ਹਾਂ। ਹੁਣ ਅਗਲਾ ਜਿਹੜਾ ਸਾਡਾ ਟਾਰਗੇਟ ਹੈ, ਕੰਮ ਕਰਨੇ ਆ। ਚ ਆਮ ਆਦਮੀ ਪਾਰਟੀ ਦੀ ਕਮੇਟੀ ਬਣੀ ਹੈ, ਉੱਥੇ ਤੁਹਾਨੂੰ ਸਾਰਾ ਚੇਂਜ ਹੈ ਜਿਹੜਾ ਇੱਕ ਸਾਲ ਦੇ ਅੰਦਰ ਅੰਦਰ ਮੇਜਰ ਚੇਂਜ ਹੈ, ਨਹੀਂ ਕਿ ਥੋੜੇ ਬਹੁਤ ਗਲੀਆਂ ਨਾਲੀਆਂ ਬਣ ਗਈਆਂ, ਲਾਈਟਾਂ ਲੱਗ ਗਈਆਂ। ਮੈਂ ਬੋਲ ਕੇ ਨਹੀਂ ਦੱਸੂਗੀ, ਮੈਂ ਕਰਕੇ ਦੱਸੂਗੀ। ਦੂਸਰਾ, ਕੁਰਾਲੀ ਦੇ ਵਿੱਚ ਕੰਮ ਹੋਣਗੇ। ਕੁਰਾਲੀ ਦੇ ਲੋਕਾਂ ਨੂੰ ਸੀਵਰੇਜ ਦੀ, ਕੂੜਾ ਕਰਕਟ ਦੀ ਪੈਣਾ ਤਾਂ ਇਹਨਾਂ ਅਫਸਰਾਂ ਨੇ ਕੰਮ ਕਰਨਾ, ਇਹਨਾਂ ਦਾ ਕੰਮ ਬਹੁਤ ਸਲੋ ਹੈ। ਸੋ ਅੱਜ ਬਹੁਤ ਸਾਰੇ ਕੰਮਾਂ ਦਾ ਆਪਾਂ ਬਾਜ਼ਾਰ ਦੇ ਕੁਝ ਕੰਮ ਸੀਗੇ, ਵੱਖ-ਵੱਖ ਵਾਰਡਾਂ ਦੇ ਕੰਮ ਹੈ, ਨਿਕਾਸੀ ਦੀਆਂ ਪਾਈਪਲਾਈਨਸ ਨੇ, ਸੋ ਕੰਮ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਰਾਲੀ ਦੇ ਲੋਕਾਂ ਨੂੰ ਬਹੁਤ ਰਾਹਤ ਦੇਵੇ।
ਸਰਕਾਰ ਵੱਲੋਂ ਬਿਕਰਮ ਮਜੀਠੀਆ ਦੇ ਜਿਹੜਾ ਵਿਜੀਲੈਂਸ ਦਾ ਜਿਹੜਾ ਕੇਸ ਉਹ ਵੀ ਹੋਇਆ, ਉਹ ਤੋਂ ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਵੀ ਬੰਦਾ ਕੋਈ ਅਪਰਾਧੀ ਹੈ, ਉਹਤੇ ਪਰਚਾ ਹੋਣਾ ਚਾਹੀਦਾ, ਪਹਿਲਾਂ ਹੀ ਹੋ ਜਾਣਾ। ਉਹ ਤਾਂ ਕਦੋਂ ਦੀ ਸਰਕਾਰ ਜਿਹੜੀ ਕਾਰਵਾਈ ਕਰ ਰਹੀ ਹੈ ਤੇ ਬੜਾ ਪ੍ਰੋਪਰ ਜਿਹੜੇ ਉਹਦੇ ਪੁਖਤਾ ਸਬੂਤ ਹੱਥ ਲੱਗੇ ਆ, ਉਹ ਤੇ ਲਗਾਤਾਰ ਸਰਕਾਰ ਜਾਂਚ ਕਰ ਰਹੀ ਸੀ।
ਕੀ ਆਉਣ ਵਾਲੇ ਦਿਨ
ਨੂੰ ਫੜਨਾ ਚਾਹੀਦਾ ਜੀ, ਜਿਹੜੇ ਲੋਕ ਜਿਹੜੇ ਲੋਕਾਂ ਨੇ ਪੰਜਾਬ ਦਾ ਨੁਕਸਾਨ ਕੀਤਾ, ਡੈਫੀਨਿਟਲੀ ਉਹਨਾਂ ਉੱਤੇ ਕਾਰਵਾਈ ਕਰ ਪਾਰਟੀ ਦੀ ਸਰਕਾਰ ਬਣੀ ਹੈ ਤੇ ਉਹਨਾਂ ਦੀ ਸਰਕਾਰ ਹੁਣ ਐਕਸ਼ਨ ਲੈ ਰਹੀ ਹੈ ਤੇ ਜਿਹੜਾ ਸਰਕਾਰ ਨੇ ਹੁਣ ਐਕਸ਼ਨ ਲਿਆ ਤੇ ਸ਼ਲਾਘਾਯੋਗ ਹੈ, ਲੋਕ ਇਸ ਨਾਲ ਰਾਹਤ ਮਹਿਸੂਸ ਕਰ ਰਹੇ ਨੇ।
ਮੈਮ, ਸ਼੍ਰੋਮਣੀ ਅਕਾਲੀ।